ਇਹਨਾਂ ਦੀ ਪਤਨੀ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ। ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਖੁਲਾਸਾ ਕੀਤਾ ਕਿ ਪੰਜ ਕੁ ਦੇ ਕਰੀਬ ਉਹ ਲੁਟੇਰੇ ਸੀ।
ਪਿੱਛੋਂ ਗੱਡੀ ਤੇ ਆਏ ਆ।
ਜੀ ਜੀ
ਆ ਕੇ ਪਹਿਲਾਂ ਉਹਨਾਂ ਨੇ ਮੇਰੀ ਲੱਤ ਤੇ ਕੁਝ ਮਾਰਿਆ, ਕੋਈ ਰੋਡ ਟਾਈਪ।
ਜੀ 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 ਜੀ
ਉਸ ਤੋਂ ਬਾਅਦ ਮੇਰੇ ਮੂੰਹ ਨੂੰ ਉਹਨਾਂ ਨੇ ਗ੍ਰਿਪ ਕੀਤਾ।
ਹੂੰ ਹੂੰ
ਜਦੋਂ ਉਹਨਾਂ ਨੇ ਮੇਰੇ ਮੂੰਹ ਨੂੰ ਗ੍ਰਿਪ ਕੀਤਾ, ਉਸ ਤੋਂ ਬਾਅਦ ਮੈਨੂੰ ਚੱਕਰ ਆਇਆ ਤੇ ਮੈਂ ਡਿੱਗ ਗਿਆ।
ਹੂੰ ਹੂੰ
ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੈਂ ਕਿੰਨੀ ਦੇਰ ਬਾਅਦ ਉੱਠਿਆ, ਤੇ ਜਦੋਂ ਉੱਠਿਆ ਆਲਾ ਦੁਆਲਾ ਦੇਖਿਆ, ਸਾਰਾ ਸੁਨਸਾਨ, ਕਾਲੀ ਰਾਤ, ਕਾਲੀ ਸੜਕ ਸੀਗੀ। ਤੇ ਮੈਂ ਆਪਣੀ ਵਾਈਫ ਨੂੰ ਆਵਾਜ਼ ਮਾਰੀ, ਉਹਦਾ ਅੱਗੋਂ ਜਵਾਬ ਆਇਆ ਹਾਂਜੀ।
ਹੂੰ ਹੂੰ
ਦੋ ਤਿੰਨ ਵਾਰ ਆਵਾਜ਼ਾਂ ਮਾਰੀਆਂ, ਉਹਦਾ ਜਵਾਬ ਆਇਆ ਅੱਗੋਂ ਹਾਂਜੀ। ਮੈਂ ਉਹਦੀ ਆਵਾਜ਼ ਫੋਲੋ ਕਰਦਾ ਕਰਦਾ ਉਹਦੇ ਤੱਕ ਪਹੁੰਚਿਆ। ਇੱਕ ਘੰਟਾ ਅਸੀਂ ਉੱਥੇ ਮੈਂ ਚੀਕਦਾ ਚਲਾਉਂਦਾ ਰਿਹਾ, ਆਂਦੇ ਜਾਂਦੇ ਬੰਦੇ ਨੂੰ ਆਵਾਜ਼ਾਂ ਮਾਰਦਾ ਰਿਹਾ ਮਦਦ ਲਈ, ਪਰ ਕੋਈ ਨਹੀਂ ਰੁਕਿਆ। ਐਂਡ ਜੋ ਹੁਣ ਸਾਨੂੰ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਕੋਈ ਉੱਥੇ ਕੁਝ ਦੂਰੀ ਤੇ ਢਾਬਾ ਸੀਗਾ, ਉਹਨੇ ਕਾਲ ਕੀਤੀ ਪੁਲਿਸ ਨੂੰ ਕਿ ਕੋਈ ਬੰਦਾ ਬਹੁਤ ਦੇਰ ਤੋਂ ਉੱਥੇ ਚੀਕਾਂ ਮਾਰ ਰਿਹਾ, ਰੌਲਾ ਪਾ ਰਿਹਾ, ਤੇ ਤਾਂ ਉੱਥੇ ਪੁਲਿਸ ਆਈ ਹੋਣੀ ਹੈ ਤਕਰੀਬਨ 1 ਘੰਟੇ ਬਾਅਦ।
ਹੂੰ ਹੂੰ ਕਿੰਨੇ ਬੰਦੇ ਸੀ?
ਕਿੰਨੇ ਬੰਦੇ ਕਿੰਨੇ ਸੀ?
ਨਿਕਲ ਜੀ, ਕਿੰਨੇ ਬੰਦੇ ਸੀ ਟੋਟਲ?
ਹੋਣਗੇ ਭਾਜੀ 4 5 6 ਬੰਦੇ।
ਉਹਨਾਂ ਦੇ ਹੱਥਾਂ 'ਚ ਕੀ ਸੀ ਹਥਿਆਰ?
ਕਾਰ
ਤੁਹਾਨੂੰ ਆਂਦੇ ਹੀ ਬੇਹੋਸ਼ ਕਰਤਾ ਜਦੋਂ ਤੁਸੀਂ ਉੱਥੇ ਬਾਥਰੂਮ ਕਰ ਰਹੇ?
ਮੇਰਾ ਮੂੰਹ ਇੱਧਰ ਨੂੰ ਸੀ ਭਾਜੀ, ਖੇਤਾਂ ਵਾਲੀ ਸਾਈਡ ਤੇ। ਉਹ ਪਿੱਛੋਂ ਆ ਕੇ ਉਹਨੇ ਗਾਲ ਜੀ ਕੱਢ ਕੇ ਮੇਰੇ ਲੱਤ ਤੇ ਕੁਝ ਮਾਰਿਆ। ਜਦੋਂ ਮੈਂ ਘੁੰਮਿਆ, ਨਾਲ ਹੀ ਮੇਰੇ ਮੂੰਹ ਨੂੰ ਗ੍ਰਿਪ ਕੀਤਾ। ਉਸ ਤੋਂ ਬਾਅਦ ਮੈਨੂੰ
ਇਹ ਵਕਤ ਕਿੰਨੇ ਵਜੇ ਦਾ ਸੀ ਰਾਤ ਨੂੰ ਜਦੋਂ ਤੁਸੀਂ ਉੱਥੇ ਡਿਨਰ ਕਰਨਗੇ?
ਰਾਤੀ ਅਸੀਂ ਉੱਥੇ ਪਹੁੰਚੇ ਹੋਵਾਂਗੇ ਭਾਜੀ ਕੋਈ 10:15, 10:30 ਪਹੁੰਚੇ ਹੋਵਾਂਗੇ ਉੱਥੇ।
ਕਿੰਨੇ ਕੁ ਵਜੇ ਨਿਕਲੇ ਸੀ?
ਸਵਾ ਬਾਰਾਂ, 12:30।
ਵਾਪਸੀ ਕਿੰਨੇ ਵਜੇ?
ਅੱਛਾ, ਕੀ ਮੰਗ ਕਰਦੇ ਹੋ ਪੁਲਿਸ
ਜਦੋਂ ਤੁਸੀਂ ਦੇਖਿਆ ਆਪਣੀ ਪਤਨੀ
ਮੇਰਾ ਸਭ ਕੁਝ ਬਰਬਾਦ ਹੋ ਗਿਆ ਭਾਜੀ। ਉਹਨਾਂ ਦਾ ਵੀ ਕੁਝ ਬਚਣਾ ਨਹੀਂ ਚਾਹੀਦਾ ਜਿਨ੍ਹਾਂ ਨੇ ਇਹ ਕੰਮ ਕੀਤਾ। ਮੇਰਾ ਸਭ ਕੁਝ ਬਰਬਾਦ ਹੋ ਗਿਆ।
ਤੁਸੀਂ ਪਹਿਚਾਨ ਕਰ ਸਕਦੇ ਹੋ ਜੇ ਜਿਸ ਤਰ੍ਹਾਂ ਦੇ ਨਾਲ ਉੱਥੇ ਹੈ?
ਸ਼ਾਇਦ, ਕੀ ਪਤਾ, ਕਰ ਲਾਂ ਭਾਜੀ।
ਹੂੰ ਹੂੰ
ਤੁਹਾਨੂੰ ਯਾਦ ਆ ਕੋਈ ਹੁਲੀਆ ਉਹਨਾਂ ਦਾ, ਕਿਸ ਤਰ੍ਹਾਂ ਦੇ ਹੁਲੀਏ ਸੀਗੇ?
ਕਿਵੇਂ ਸੀ? ਮੂੰਹ ਤੇ ਰੁਮਾਲ ਸੀ ਕਿਵੇਂ?
ਸਾਹਮਣੇ ਆਉਣ ਦੇ ਮੈਂ ਸ਼ਾਇਦ ਕਰ ਲਾਂ ਕਿ ਕੋਈ ਬੰਦਾ ਬਹੁਤ ਦੇਰ ਤੋਂ ਉੱਥੇ ਚੀਕਾਂ ਮਾਰ ਰਿਹਾ, ਰੌਲਾ ਪਾ ਰਿਹਾ, ਤੇ ਤਾਂ ਉੱਥੇ ਪੁਲਿਸ ਆਈ ਹੋਣੀ ਹੈ ਤਕਰੀਬਨ 1 ਘੰਟੇ ਬਾਅਦ।
ਕਿਹਦੇ ਤੇ ਸਵਾਰ ਹੋ ਕੇ ਆਏ ਸੀ?
ਹੂੰ ਹੂੰ ਕਿੰਨੇ ਬੰਦੇ ਸੀ?
ਕਿੰਨੇ ਬੰਦੇ ਕਿੰਨੇ ਸੀ?
ਨਿਕਲ ਜੀ, ਕਿੰਨੇ ਬੰਦੇ ਸੀ ਟੋਟਲ?
ਹੋਣਗੇ ਭਾਜੀ 4 5 6 ਬੰਦੇ।
ਹਥਿਆਰ ਕੀ ਸੀਗੇ ਉਹਨਾਂ ਕੋਲ?
ਉਹਨਾਂ ਦੇ ਹੱਥਾਂ 'ਚ ਕੀ ਸੀ ਹਥਿਆਰ?
ਕਾਰ
ਤੁਹਾਨੂੰ ਆਂਦੇ ਹੀ ਬੇਹੋਸ਼ ਕਰਤਾ ਜਦੋਂ ਤੁਸੀਂ ਉੱਥੇ ਬਾਥਰੂਮ ਕਰ ਰਹੇ?
ਮੇਰਾ ਮੂੰਹ ਇੱਧਰ ਨੂੰ ਸੀ ਭਾਜੀ, ਖੇਤਾਂ ਵਾਲੀ ਸਾਈਡ ਤੇ। ਉਹ ਪਿੱਛੋਂ ਆ ਕੇ ਉਹਨੇ ਗਾਲ ਜੀ ਕੱਢ ਕੇ ਮੇਰੇ ਲੱਤ ਤੇ ਕੁਝ ਮਾਰਿਆ। ਜਦੋਂ ਮੈਂ ਘੁੰਮਿਆ, ਨਾਲ ਹੀ ਮੇਰੇ ਮੂੰਹ ਨੂੰ ਗ੍ਰਿਪ ਕੀਤਾ। ਉਸ ਤੋਂ ਬਾਅਦ ਮੈਨੂੰ
ਇਹ ਵਕਤ ਕਿੰਨੇ ਵਜੇ ਦਾ ਸੀ ਰਾਤ ਨੂੰ ਜਦੋਂ ਤੁਸੀਂ ਉੱਥੇ ਡਿਨਰ ਕਰਨਗੇ?
ਰਾਤੀ ਅਸੀਂ ਉੱਥੇ ਪਹੁੰਚੇ ਹੋਵਾਂਗੇ ਭਾਜੀ ਕੋਈ 10:15, 10:30 ਪਹੁੰਚੇ ਹੋਵਾਂਗੇ ਉੱਥੇ।
ਕਿੰਨੇ ਕੁ ਵਜੇ ਨਿਕਲੇ ਸੀ? ਵਾਪਸੀ ਕਿੰਨੇ ਵਜੇ?
ਸਵਾ ਬਾਰਾਂ, 12:30।
ਅੱਛਾ, ਕੀ ਮੰਗ ਕਰਦੇ ਹੋ ਪੁਲਿਸ
ਜਦੋਂ ਤੁਸੀਂ ਦੇਖਿਆ ਆਪਣੀ ਪਤਨੀ
ਮੇਰਾ ਸਭ ਕੁਝ ਬਰਬਾਦ ਹੋ ਗਿਆ ਭਾਜੀ। ਉਹਨਾਂ ਦਾ ਵੀ ਕੁਝ ਬਚਣਾ ਨਹੀਂ ਚਾਹੀਦਾ ਜਿਨ੍ਹਾਂ ਨੇ ਇਹ ਕੰਮ ਕੀਤਾ। ਮੇਰਾ ਸਭ ਕੁਝ ਬਰਬਾਦ ਹੋ ਗਿਆ।
ਤੁਸੀਂ ਪਹਿਚਾਨ ਕਰ ਸਕਦੇ ਹੋ ਜੇ ਜਿਸ ਤਰ੍ਹਾਂ ਦੇ ਨਾਲ ਉੱਥੇ ਹੈ?
ਸ਼ਾਇਦ, ਕੀ ਪਤਾ, ਕਰ ਲਾਂ ਭਾਜੀ।
ਹੂੰ ਹੂੰ
ਤੁਹਾਨੂੰ ਯਾਦ ਆ ਕੋਈ ਹੁਲੀਆ ਉਹਨਾਂ ਦਾ, ਕਿਸ ਤਰ੍ਹਾਂ ਦੇ ਹੁਲੀਏ ਸੀਗੇ?
ਕਿਵੇਂ ਸੀ? ਮੂੰਹ ਤੇ ਰੁਮਾਲ ਸੀ ਕਿਵੇਂ?
ਸਾਹਮਣੇ ਆਉਣ ਦੇ ਮੈਂ ਸ਼ਾਇਦ ਕਰ ਲਾਂ।
ਕਿਹਦੇ ਤੇ ਸਵਾਰ ਹੋ ਕੇ ਆਏ ਸੀ?